ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ ਤੁਝ ਬਿਨ। ਬਹੁਤ ਸਾਲਾਂ ਬਾਅਦ ਸੱਚੇ ਪਾਤਸ਼ਾਹ ਦੇ ਤਰਸ ਨਾਲ ਮੈਂ ਤੇ ਭਾਈ ਸਾਹਿਬ, ਭਾਈ ਨਿਰਮਲ ਸਿੰਘ ਜੀ ਨਾਗਪੁਰ ਵਾਲੇ ਤੇ ਇਹ ਮੇਰੇ ਪਿਆਰੇ ਵੀਰ ਸਾਰੇ ਅਸੀਂ ਇਕੱਠੇ ਹੋਏ ਹਾਂ। ਮਹਾਰਾਜ ਨੇ 4-5 ਦਿਨ ਅਸੀਂ ਇਕੱਠਿਆਂ ਸਟੇਜ ਤੇ ਕੀਰਤਨ ਕੀਤਾ ਤੇ ਇਕੱਠੇ ਰਹੇ। ਮੇਰੇ ਖਿਆਲ ਨਾਲ ਬਹੁਤ ਚਿਰ ਬਾਅਦ, ਇਹ ਮੈਨੂੰ ਯਾਦ ਕਰਾਉਂਦਾ ਸੀ, 1994 ਚ ਪਹਿਲੀ ਵਾਰੀ ਅਸੀਂ ਮਿਲੇ ਸੀ ਤੇ 97 ਚ ਇੱਕ ਵਾਰੀ ਰਾਮਗੰਜ ਮੰਡੀ ਅਸੀਂ 98 ਚ ਇਕੱਠੇ ਹੋਏ ਸੀ।
ਰਾਜਨੰਦਗਾਂਵ।
ਰਾਜਨੰਦਗਾਂਵ।
ਵਾਹ।
ਤੇ ਤੁਸੀਂ ਦੇਖੋ ਕਿ ਕਿੰਨਾ ਵੱਡਾ ਸੰਜੋਗ। ਫਿਰ ਦਰਬਾਰ ਸਾਹਿਬ ਜਦੋਂ ਲੱਗੇ ਰਹੇ ਭਾਈ ਸਾਹਿਬ, ਉਦੋਂ ਵੀ ਅਸੀਂ ਸਟੇਜਾਂ ਤੇ ਇਕੱਠੇ ਹੁੰਦੇ ਰਹੇ। ਤੇ ਸੱਚੇ ਪਾਤਸ਼ਾਹ ਨੇ ਐਤਕੀ ਤਰਸ ਕੀਤਾ, ਅਸੀਂ ਇੱਥੇ ਬਿਲਾਸਪੁਰ ਤੇ ਰਾਏਗੜ੍ਹ ਅਸੀਂ ਕੀਰਤਨ ਕੀਤਾ। ਮਹਾਰਾਜ ਦਾ ਬਹੁਤ ਤਰਸ ਹੈ ਸਾਡੇ ਸਾਰਿਆਂ ਤੇ, ਗੁਰੂ ਰਾਮਦਾਸ ਨੇ ਤਰਸ ਕੀਤਾ ਸਾਡੇ ਕੋਲੋਂ, ਕੀਰਤਨ ਵੀ ਕਰਾਉਂਦੇ ਆ ਤੇ ਇਹ ਤਬਲਾ ਵੀ ਵਜਵਾਉਂਦੇ ਆ ਗੁਰੂ ਰਾਮਦਾਸ ਸਾਰਿਆਂ ਕੋਲ ਤੇ ਸਾਈਡ ਤੇ ਗਵਾਉਂਦੇ ਆ। ਤਾਂ ਗੁਰੂ ਰਾਮਦਾਸ ਤੇਰੀਆਂ ਵਡਿਆਈਆਂ।
ਵਾਹ।
ਤੇਰਾ ਸ਼ੁਕਰ।
ਬੜਾ ਸ਼ੁਕਰ ਹੈ ਜੀ, ਬਹੁਤ।
ਤੁਸੀਂ ਮਿਲਾਇਆ ਤੇ ਅਸੀਂ ਮਿਲ ਬੈਠ ਕੇ ਬਹੁਤ ਸੋਹਣਾ ਸੰਜੋਗ ਬਣਿਆ। ਔਰ ਅੱਜ ਸਾਡਾ ਇਹ ਟੂਰ ਪੂਰਾ ਹੁੰਦਾ ਤੇ ਅਸੀਂ ਆਪਣੇ ਆਪਣੇ ਟਿਕਾਣੇ ਤੇ ਜਾਣਾ। ਵਾਹਿਗੁਰੂ ਭਲਾ ਕਰੇ।
ਵਾਹ।
ਸਾਡੀ ਯਾਤਰਾ, ਆਉਣ ਵਾਲੀ ਯਾਤਰਾ ਵੀ ਸਾਡੀ ਗੁਰੂ ਰਾਮਦਾਸ ਸਾਡੀ ਚੰਗੀ ਪੂਰੀ ਕਰੇ, ਆਪਣੀ ਯਾਦ ਵਿੱਚ ਪੂਰੀ ਕਰੇ।
ਵਾਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ ਤੁਝ ਬਿਨ ਅਵਰ ਨਾ ਕੋਇ।
ਵਾਹ।
ਮੇਰੇ ਸਤਿਗੁਰਾ, ਮੇਰੇ ਸਤਿਗੁਰਾ।
ਵਾਹ ਵਾਹ। ਕਿਆ ਬਾਤ।
ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ ਤੁਝ ਬਿਨ ਅਵਰ ਨਾ ਕੋਇ।
ਕਿਆ ਬਾਤ।
ਹਮ ਮੂਰਖ ਮੁਗਧ ਸ਼ਰਣਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਹਮ ਮੂਰਖ ਮੁਗਧ ਸ਼ਰਣਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਮੇਰੇ ਸਤਿਗੁਰਾ, ਮੇਰੇ ਸਤਿਗੁਰਾ, ਮੇਰੇ ਸਤਿਗੁਰਾ, ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ
ਤੁਝ ਬਿਨ ਅਵਰ ਨ ਕੋਇ, ਮੈਂ ਤੁਝ ਬਿਨ ਅਵਰ ਨ ਕੋਇ।
ਮੇਰੇ ਸਤਿਗੁਰਾ, ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਇ, ਮੈਂ ਤੁਝ ਬਿਨ ਅਵਰ ਨਾ ਕੋਇ।
ਵਾਹ ਜੀ ਵਾਹ।